ਓਏ ਤੁਸੀਂ ਗੰਦ ਪਾਇਆ ਉਹ ਮੇਰੀ ਗੱਲ ਸੁਣ, ਉਹਨੂੰ ਮੁੰਸ਼ੀ ਨੂੰ ਫੋਨ ਕਰਕੇ ਉਹਨੂੰ ਕਿ ਭੇਜੇ ਲੇਡੀ ਕਾਂਸਟੇਬਲ। ਇਹ ਉਹੀ ਚਮੜੀਆਂ ਹੋਈਆਂ ਨੇ।
ਆ ਦੇ ਵੀਰੇ।
ਭਾਈ ਜੀ, ਤੁਸੀਂ ਲੈਣ ਆਏ ਹੋ ਨਾ ਇਹਨਾਂ ਦੇ ਬਿਆਨ ਲਓ ਸਵਾਰੀ ਦੇ।
ਮੇਰੀ ਗੱਲ ਸੁਣੋ, ਕਿਹਦੇ, ਇੱਕ ਮਿੰਟ ਜੀ, ਕਿਹਦੇ ਮਾਰੀ, ਕਿਹਦੇ ਆ?
ਕੰਡਕਟਰ ਦੇ। ਉਹ ਕੰਡਕਟਰ ਕਿੱਥੇ ਆ ਵੀਰ?
ਕਿਉਂ ਮਾਰੀ ਕੰਡਕਟਰ?
ਇੱਕ ਮਿੰਟ ਵੀਰ ਜੀ, ਮੈਂ ਸਵਾਰੀਆਂ, ਮੈਂ ਜਲੰਧਰ ਜਾ, ਇੱਕ ਮਿੰਟ।
ਹੱਥ ਚੱਕਿਆ ਤੇਰੇ ਤੇ।
ਇੱਕ ਮਿੰਟ, ਇੱਕ ਮਿੰਟ ਬਾਈ ਜੀ, ਬਾਈ ਜੀ ਗੱਲ
ਉਹ ਮਾਤਾ ਖੜੀ ਆ, ਮਾਤਾ ਨੂੰ ਪੁੱਛੋ ਜੀ।
ਓਏ ਇੱਕ ਮਿੰਟ ਯਾਰ ਬਾਈ ਜੀ, ਗੱਲ ਇਹ ਹੋਈ ਅਸੀਂ ਵੀ ਮੈਂ ਜਲੰਧਰ ਜਾਣਾ, ਇੱਥੇ ਚੜਿਆ। ਇਹਨੇ ਕਿਹਾ ਬੀਬੀ, ਇਹਨਾਂ ਨੇ ਪੁੱਛਿਆ ਟਿਕਟਾਂ ਕਹਿੰਦੇ ਅਸੀਂ ਜਾਣਾ ਬਾਈਪਾਸ।
ਇਹਨਾਂ ਦੇ ਪਰਚਾ ਕਰੋ।
ਉਹ ਕਹਿੰਦਾ ਬਾਈਪਾਸ ਨਹੀਂ ਜਾਣੀ ਬੀਬੀ, ਉੱਤਰ ਜਾਓ ਤੁਸੀਂ, ਬਾਈਪਾਸ ਨਹੀਂ ਜਾਣੀ। ਇਹਨੇ ਗਾਲਾਂ ਕੱਢੀਆਂ ਵੱਖਰਾ ਹੀ।
ਚੱਕਦਾ
ਇਹਨੇ ਗਾਲਾਂ ਕੱਢੀਆਂ ਤੋਂ ਹੱਥ ਚੱਕਿਆ, ਗਲਤੀ ਇਹਨਾਂ ਦੀ, ਇਹਦੀ ਕੋਈ ਕਸੂਰ ਨਹੀਂ, ਮਾਰਿਆ ਤੇ
ਥੱਲੇ ਉਤਾਰਨ ਲੱਗੇ, ਕਹਿੰਦੇ ਤੁਸੀਂ ਰੋਡ ਦੇ ਉੱਤੇ ਥੱਲੇ।
ਕਿਉਂ ਫਿਰ ਉਹ ਠੇਕਾ ਲਿਆ ਉਹਨਾਂ ਦਾ? ਫਿਰ ਤੂੰ ਥੱਪੜ ਮਾਰੂਗੀ ਉਹਦੇ?
ਉਹ ਮਾਤਾ ਖੜੀ ਆ, ਉਹ ਮਾਤਾ ਮਾਤਾ ਬੈਠੀ ਆ, ਉਹਨੂੰ ਪੁੱਛ ਲਓ ਸਵਾਰੀ।
ਅਸੀਂ ਉਹਨਾਂ ਨੂੰ ਵੀ ਲੈ ਜਾਂਦੇ ਹਾਂ, ਗੱਡੀ ਆਈ ਸਰਕਾਰੀ ਲੇਡੀ।
ਗੱਡੀ ਵੀ ਲੈ ਜਾਓ ਸਾਡੀ, ਅਸੀਂ ਆਪੇ
ਲੈ ਕੇ ਜਾਓ ਜੀ, ਪਤਾ ਲੱਗੇ ਇਹਨਾਂ ਨੂੰ।
ਇਹ ਪੰਜ ਛੇ
ਥਾਣੇ ਚੱਲੋ, ਸਾਰਿਆਂ ਨੂੰ ਪਤਾ ਲੱਗੇ।
ਆਪਾਂ ਬੱਸ
ਬਾਈ, ਇੱਕ ਮਿੰਟ, ਕੀ ਨਾਮ ਹੈ ਤੁਹਾਡਾ?
ਗਲਤੀ ਜਨਾਨੀਆਂ ਦੀ ਦਸ ਗੁਣਾ ਨਾਲ ਥੋੜੀ ਬਕਸਾ ਗਿਆ ਕਿ ਲੱਖ ਰੁਪਏ ਦਾ ਬਕਸਾ, ਕਮਾਲ ਹੋ ਗਈ ਯਾਰ।
ਕੰਡਕਟਰ ਸਾਹਿਬ,
ਫਲੋਰ ਬੰਦਾ ਇਹ ਕਹਿੰਦੇ ਬਾਈਪਾਸ ਉਤਰਨਾ, ਬਾਈਪਾਸ ਕਿਹੜਾ ਅੱਡਾ ਹੈਗਾ? ਬਾਈਪਾਸ ਦਾ
ਐਕਟਿਵਾ ਲੈ ਕੇ ਲੈ ਕੇ ਆਏ ਹੋਏ।
ਬਾਈ ਜੀ, ਨਾਲ ਤਾਂ ਪਰਚਾ ਕਰੋ।
ਇੱਥੇ ਨਾ ਰਜੈਂਟਾ ਹੋਟਲ ਹੈ ਨਾ ਜਿਹੜਾ, ਰਜੈਂਟਾ ਹੋਟਲ ਨਹੀਂ ਜਿਹੜਾ।
ਪਰਚਾ ਦਰਜ ਹੋਏਗਾ।
ਇਹਨਾਂ ਨੂੰ ਪਾਓ ਹਰੇਕ ਟਾਈਮ।
ਬੀਬੀ, ਚੰਗੀ ਭਲੀ ਸਿਆਣੀ ਹੈਗੀ ਆ ਤੂੰ।
ਨਾਲੇ ਕਿਹੜਾ ਲੜਨ ਆਉਂਦੇ ਆ ਇੱਥੇ, ਦੱਸ।
ਹੋਰ ਮਾੜੀ ਗੱਲ ਯਾਰ, ਡਰਾਈਵਰ ਡਰਾਈਵਰ ਪਾਗਲ ਨੇ, ਕੰਡਕਟਰ ਪਾਗਲ ਨੇ, ਇਹਨਾਂ ਦੀਆਂ ਸਵਾਰੀਆਂ ਰੱਬ ਵਰਗੀਆਂ ਹੁੰਦੀਆਂ ਨੇ। ਮਾਤਾ, ਮੈਂ ਆਪਣਾ ਸਮਾਨ ਫੜੋ ਜੀ, ਨਾਲ ਚੱਲੋ। ਸਿੱਟੋ ਥੱਲੇ ਚੱਕ ਕੇ ਸਮਾਨ
ਆ ਪੰਜ ਛੇ ਜਾਣੀਆਂ ਨੇ ਸਾਰੀਆਂ, ਪੰਜ ਛੇ ਜਣੀਆਂ।
ਤੇ ਤੁਸੀਂ ਇੱਥੇ ਉਤਰ ਜਾਓ। ਕਿੱਦਾਂ ਉਤਰੀਏ, ਕਿਉਂ ਉਤਰੀਏ ਅਸੀਂ?
ਅੱਛਾ, ਬੀਬੀ ਦੀ ਗਲਤੀ ਉਹਦੀ, ਠੀਕ ਹੈ।
ਅਸੀਂ ਇੱਥੇ ਬਹਿਣਾ। ਉਹ ਕਹਿੰਦਾ ਵੀ ਤੁਸੀਂ ਉਤਰ ਜਾ, ਤੁਹਾਨੂੰ ਕਿਉਂ ਤੁਸੀਂ ਸਵਾਰੀਆਂ ਕਿਉਂ ਸਵਾਰੀਆਂ ਖਰਾਬ ਕਰਦੇ?
ਹਾਂਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਉਹਨੇ ਕਹਿਤਾ।
ਅੱਛਾ, ਇਹ ਗੱਲ ਕਹੀ ਉਹਨੇ?
ਹਾਂ।
ਠੀਕ ਹੈ, ਕੰਡਕਟਰ ਨੂੰ।
ਫਿਰ ਹਾਂ, ਫਿਰ ਇਹਨੇ ਥੱਪੜ ਮਾਰਿਆ ਤੇ ਗਲਮਾ ਫੜ ਲਿਆ ਇੱਥੇ।
ਠੀਕ ਹੈ। ਹਾਂ, ਉਹਦੇ ਮੈਂ ਨਿਸ਼ਾਨ ਪਏ ਹੋਏ ਆ।
ਦੇਖੋ ਨੋ
ਸਾਈਡ ਤੇ। ਅੱਛਾ ਜੀ, ਫਿਰ?
ਤੇ ਫਿਰ ਉਹਨੇ ਇਹ ਤੋਂ ਭਾਈ ਮੈਂ ਕਿਹਾ ਹਾਰ ਕੇ ਆਈ, ਮੈਂ ਕਿਹਾ ਮੈਂ ਛਡਾ ਦਾਂ।
ਬੀਬੀ, ਇਹ ਥੱਪੜ ਇਹਨੇ ਮਾਰੇ ਨਾ?
ਇਹਨੇ ਮਾਰਿਆ ਪਹਿਲਾਂ।
ਤੇ ਗੁਲਾਮ ਇਹਨੂੰ ਹੱਥ ਵੀ ਇਹਨੇ ਪਾਇਆ।
ਇਹਨੇ ਕਿਹਾ
ਐਂ ਕਹਿ ਕੇ ਉਹਨੂੰ ਗੁਲਾਮ ਨੂੰ ਹੱਥ ਪਾਇਆ।
ਮੁਲਾਜ਼ਮ ਕਿਹੜਾ ਗੱਲ ਕਰੋ।
ਸਹੀ ਗੱਲ ਹੈ ਜੀ।
ਇਹ ਨਾਲੇ ਜੀ ਲੁਧਿਆਣੇ ਬਾਈਪਾਸ ਕਹਿੰਦੇ, ਲੁਧਿਆਣੇ ਤੋਂ ਲੁਧਿਆਣੇ ਦੀ ਟਿਕਟ ਨਹੀਂ ਹੁੰਦੀ।
ਮਰਜ਼ੀ।
ਕੀ ਨਾਮ ਸੀਗਾ?
ਹਾਂ ਬਈ, ਅੰਮ੍ਰਿਤਸਰ ਤੋਂ ਆਈਏ ਸਵੇਰੇ ਗੱਡੀ ਚੱਲ ਕੇ।
ਹਾਂਜੀ।
ਤੇ ਅੰਮ੍ਰਿਤਸਰ ਲੁਧਿਆਣਾ ਡਿਪੂ ਦੀ ਗੱਡੀ ਆ, ਜਦ ਕਿ ਇਹ ਆਪਣਾ ਇੱਥੋਂ ਆ ਕੇ ਲੁਧਿਆਣੇ ਤੋਂ ਜਲੰਧਰ ਲੁਧਿਆਣੇ ਤੋਂ ਜਲੰਧਰ ਵਾਪਸ ਜਾਣਾ ਸੀਗਾ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਦੁਬਾਰਾ ਜਦੋਂ ਮੈਂ ਟਿਕਟਾਂ ਲੈਣ ਗਿਆ ਤੇ ਮੈਨੂੰ ਮੈਂ ਇਹਨੂੰ ਪੁੱਛਿਆ ਵੀ ਲਿਆਓ ਟਿਕਟਾਂ। ਆਧਾਰ ਕਾਰਡ ਕੱਢ ਕੇ ਕਹਿੰਦੀ ਬਾਈਪਾਸ ਤੇ ਉਤਰਨਾ। ਮੈਂ ਕਿਹਾ ਬਾਈਪਾਸ ਦੀ ਟਿਕਟ ਨਹੀਂ ਬਣਦੀ ਹੈਗੀ ਜਦ ਕਿ। ਤੇ ਬਾਈਪਾਸ ਦੀ ਜਦ ਟਿਕਟ ਸਾਡੀ ਨਹੀਂ ਬਣਦੀ, ਬਾਈਪਾਸ ਦਾ ਕੋਈ ਅੱਡਾ ਨਹੀਂ ਹੈਗਾ। ਤੇ ਉਸ ਤੋਂ ਬਾਅਦ ਇਹ ਗਾਲਾਂ ਲੱਗ ਗਈਆਂ ਕੱਢਣ।
ਲੱਗ ਗਿਆ ਤੇ ਉਦੋਂ ਬਾਅਦ ਥੱਪੜ ਮਾਰਿਆ, ਨਾਲ ਕਿ ਨਹੁੰ ਦੇਖ ਸਕਦੇ ਤੁਸੀਂ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਸਵਾਰੀਆਂ ਗਵਾਹ ਨੇ ਮੌਕੇ ਤੇ, ਇਹਨਾਂ ਨੇ ਉਹ ਕੀਤਾ ਮੇਰਾ ਤੇ ਮੇਰਾ ਬਕਸਾ ਗਾਇਬ ਹੋ ਚੁੱਕਿਆ ਤੇ ਮੇਰਾ ਕੈਸ਼ ਸੀਗਾ, ਕੈਸ਼ ਨਿਕਲ ਚੁੱਕਿਆ।
ਜੀ, ਇੱਕ ਮਿੰਟ, ਇੱਕ ਮਿੰਟ। ਅੱਛਾ, ਕੈਸ਼ ਵੀ ਗਾਇਬ ਹੈ?
ਹਾਂਜੀ ਸਾਹਿਬ, ਤੇ ਮੈਂ ਜਲੰਧਰ ਹੱਥੋਂ ਪਾਈ ਕਰਕੇ ਮੇਰਾ, ਹਾਂਜੀ ਹਾਂਜੀ, ਆ ਮੇਰੇ
ਅੱਛਾ
ਭਾਈ ਸਾਈਡ ਤੇ ਹੋ ਜਾਓ ਭਾਈ, ਜਗ੍ਹਾ ਦਿਓ ਕੰਡਕਟਰ ਸਾਹਿਬ।
ਲਈ ਟਿਕਟਾਂ ਮੈਂ ਸਵਾਰੀਆਂ ਦੀਆਂ ਫੜ ਚੁੱਕਿਆ। ਆ ਜਿਹੜੀ ਜਲੰਧਰ ਦੀਆਂ ਸਾਡੀਆਂ ਜਾਣੀਆਂ ਸੀਗੀਆਂ, ਆਹ ਆਹ ਗੱਡੀਆਂ ਦੀਆਂ ਟਿਕਟਾਂ ਨੇ।
ਭਾਜੀ ਯਾਰ, ਸਾਈਡ ਤੇ ਹੋ ਜਾਓ, ਐਵੇਂ ਰੌਲੇ ਪੈਣੇ ਤੁਹਾਨੂੰ, ਦਸ ਵਾਰੀ ਕਹਿ ਦਿੱਤਾ ਮੈਂ।
ਜੀ ਜੀ ਜੀ
ਹਾਂਜੀ।
ਮੈਂ ਜਲੰਧਰ ਜਾਣ ਵਾਸਤੇ ਦਸ ਵਜੇ ਬੱਸ 'ਚ ਬੈਠਿਆ। ਬੱਸ ਚੱਲ ਕੇ ਉੱਚੇ ਪੁਲ ਦੇ ਉੱਤੇ ਨਿਕਲੀ। ਪੁਲ ਤੇ ਨਿਕਲਣ ਤੋਂ ਬਾਅਦ ਤਿੰਨ ਚਾਰ ਜਨਾਨੀਆਂ ਬੈਠੀਆਂ। ਬਾਈ ਨੇ ਕਿਹਾ ਟਿਕਟ ਲਓ। ਉਹ ਕਹਿੰਦੇ ਅਸੀਂ ਬਾਈਪਾਸ ਜਾਣਾ, ਬਾਈਪਾਸ ਚੌਕ।
ਹਾਂਜੀ ਹਾਂਜੀ
ਇਹ ਕਹਿੰਦਾ ਬਾਈਪਾਸ ਨਹੀਂ ਜਾਣੀ ਬੀਬੀ, ਸਾਈਡ ਤੇ ਲਾ ਦਿਓ ਵੀ ਇਹ ਤੇ ਬਾਈਪਾਸ ਨਹੀਂ ਜਾਣੀ।
ਹਾਂ,
ਅੱਗੋਂ ਉਹਨੇ ਗਾਲ ਕੱਢੀ, ਕਹਿੰਦੀ ਪਿਓ ਦੀ ਗੱਡੀ ਆ, ਸਾਨੂੰ ਉਧਾਰ ਤੇ ਆ।
ਅੱਛਾ ਅੱਛਾ
ਬੜੇ ਤਿੰਨਾਂ ਚਾਰਾਂ ਨੇ ਗਾਲਾਂ ਕੱਢੀਆਂ। ਗਾਲਾਂ ਕੱਢਣ ਤੋਂ ਬਾਅਦ ਉਹਨੇ ਕਿਹਾ, ਉਸ ਤੋਂ ਬਾਅਦ ਹੱਥੋਂ ਪਾਈ ਉਹਦੇ ਘਸੁੰਨ ਮਾਰੇ, ਮਾਰਿਆ ਇਹਨਾਂ ਨੇ।
ਅੱਛਾ ਜੀ, ਹਾਂਜੀ, ਹਾਂ,
ਆਹ ਤਿੰਨ ਚਾਰ ਬੰਦਿਆਂ ਨੇ ਰੋਕਿਆ।
ਖਰੁੰਡਾ ਮਾਰੀਆਂ ਨੇ,
ਜਨਾਨੀ ਨੇ ਘਸੁੰਨ ਮਾਰੇ ਮਾਰੇ, ਉਸ ਤੋਂ ਬਾਅਦ ਬੈਗ ਮਾਰਿਆ ਤੇ ਬਹੁਤ ਬੁਰੀ ਤਰ੍ਹਾਂ ਮਾਰਿਆ। ਹੁਣ ਅਸੀਂ ਜਾਣਾ, ਮੈਂ ਜਾਣਾ ਜਲੰਧਰ, ਮੇਰੀ ਕੋਰਟ।
ਹੁਣ ਕੀ ਮੰਗ ਕੀ ਕਰਦੇ ਹੋ ਜਿਹੜਾ ਜਾਮ ਲਾਇਆ ਲੱਗਿਆ ਹੋਇਆ ਸਰ?
ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਇਹਨਾਂ ਨੂੰ। ਸਾਰੀ ਪਬਲਿਕ ਹੈਰਾਨ ਹੁੰਦੀ ਹੈ।
ਸਾਰ ਸਾਰੀ ਸਾਰੇ ਪੀਆਰਟੀ ਜੀ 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 ਮੈਂ ਦੇਖਿਆ ਜੀ।
ਡਰਾਈਵਰ ਡਰਾਈਵਰ ਕੰਡਕਟਰ ਦਾ ਕੋਈ ਕਸੂਰ ਨਹੀਂ ਹੈਗਾ, ਸਾਰਾ ਕਸੂਰ ਉਹ ਜਨਾਨੀਆਂ ਦਾ। ਬਾਕੀ ਹੋਰ ਜਨਾਨੀਆਂ ਦਸ ਵਿੱਚ ਬੈਠੀਆਂ ਸੀ, ਸਭ ਨੇ ਉਹਨੂੰ ਮਨਾ ਕੀਤਾ, ਨਹੀਂ ਮੰਨੀ ਉਹ।